ABN news. ਫਾਜ਼ਿਲਕਾ ਦੀ ਗਲੀ ਤੇਲੀਆਂ ਵਾਲੀ ਵਿੱਚ ਕੱਪੜੇ ਦੀ ਦੁਕਾਨ ਤੇ ਚੋਰੀ ਕਰਦਾ ਇੱਕ ਵਿਅਕਤੀ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਿਆ ਹੈ। ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਦੁਕਾਨ ਮਾਲਕ ਬਜ਼ੁਰਗ ਨੇ ਦੱਸਿਆ ਕਿ ਕਿਸ ਤਰ੍ਹਾਂ ਕੱਪੜੇ ਚੋਰੀ ਕਰਦਾ ਵਿਅਕਤੀ ਸੀਸੀਟੀਵੀ ਕੈਮਰੇ ਵਿੱਚ ਆਇਆ ਤੇ ਵੀਡੀਓ ਵਾਇਰਲ ਕਰਨ ਤੋਂ ਬਾਅਦ ਉਸ ਨੂੰ ਫੜਿਆ ਗਿਆ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਬਣੇ ਰਹੋ।
ਹਾਂਜੀ ਬਾਊ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ, ਗਲੀ ਤੇਲੀਆਂ ਵਾਲੀ 'ਚ ਮੈਂ ਆਪਣੀ ਸ਼ੌਪ ਹੈ ਕੱਪੜੇ ਦੀ, ਮੋਬਾਈਲਾਂ ਦੀ।
ਅੱਛਾ ਜੀ।
ਰਾਤ ਮੈਂ 8:30 ਵਜੇ ਦੁਕਾਨ ਤੇ ਗਿਆ, ਅੰਦਰ ਦੁੱਧ ਰੱਖ ਕੇ ਆਇਆ ਦੁਕਾਨ ਤੇ, ਤੇ ਆ ਕੇ 9 ਵਜੇ ਮੈਂ ਸ਼ਟਰ ਬੰਦ ਕਰਨ ਲੱਗਿਆ ਤੇ ਦੁਪੱਟਾ ਬਾਹਰ ਪਿਆ ਸੀ।
ਅੱਛਾ ਜੀ।
ਮੈਂ ਘਰਦਿਆਂ ਨੂੰ ਪੁੱਛਿਆ ਵੀ ਆਹ ਦੁਪੱਟਾ ਕਿੱਥੋਂ ਆਇਆ ਹੈ?
ਜੀ।
ਦੁਪੱਟਾ ਪਿਆ, ਸੂਟ ਕੋਣੀ ਪਿਆ। ਤੇ ਘਰਦੇ ਕਹਿੰਦੇ ਵੀ ਇੱਥੇ ਹੀ ਹੋਣਾ, ਜਾਣਾ ਕਿੱਥੇ ਹੈਗਾ। ਮੈਂ ਇਹਨੂੰ ਮੁੰਡੇ ਨੂੰ ਕਿਹਾ, ਮੈਂ ਕਿਹਾ ਤੂੰ ਐਂ ਕਰ, ਕੈਮਰੇ ਦੀ ਵੀਡੀਓ ਵੇਖ। ਵੀਡੀਓ ਹੈ, ਕਹਿੰਦਾ ਮੈਨੂੰ ਟਾਈਮ ਲੱਗ ਜਾਏਗਾ, ਮੈਂ ਆਨਲਾਈਨ ਕੰਮ ਕਰਦਾ ਪਿਆ ਤੇ ਥੋੜੀ ਦੇਰ ਲੱਗ ਜਾਏਗੀ ਮੈਨੂੰ।
ਜੀ।
ਰਾਤੀ 10:30 11 ਵਜੇ ਅਸੀਂ ਵੀਡੀਓ ਵੇਖੀ, ਇਹ ਸ਼ਖਸ ਤਿੰਨ ਸੂਟ ਚੱਕ ਕੇ ਲੈ ਗਿਆ ਤੇ ਇਸ ਤੋਂ ਪਹਿਲੇ ਵੀ ਤਿੰਨ ਚਾਰ ਵਾਰੀ ਚੱਕ ਕੇ ਲੈ ਗਿਆ ਸੂਟ। ਨੌ ਮੰਨ ਗਿਆ, ਮੇਰੇ 17 ਸੂਟ ਨੇ।
ਅੱਛਾ ਜੀ। ਨਹੀਂ, ਇਹ ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ 17 ਸੂਟ ਚੋਰੀ ਹੋਏ ਨੇ?
ਮੇਰੇ ਗਿਣਤੀ ਦਾ ਮਾਲ ਹੁੰਦਾ ਹੈ।
ਅੱਛਾ ਜੀ।
ਗਿਣਤੀ ਦੇ ਮੈਂ ਸੂਟ ਲਿਆਣੇ ਨੇ, ਜਿਹੜੇ ਵੇਚਣਾ ਮੈਂ ਉਹ ਮੈਂ ਇੱਕ ਸਾਈਡ ਤੇ ਲਿਖ ਦਿੰਦਾ, ਕਿਉਂਕਿ ਮੈਂ ਵੱਧ ਤੋਂ ਵੱਧ 70 75 ਸੂਟ ਲਿਆਣੇ ਹੁੰਦੇ ਨੇ।
ਅੱਛਾ, ਇਹ ਅੱਜ ਪਕੜੇ 'ਚ ਕਿਵੇਂ ਆਇਆ?
ਪਕੜ ਕੇ ਅਸੀਂ ਵੀਡੀਓ ਵਾਇਰਲ ਕੀਤੀ ਸੀ ਇਹਦੀ ਫੇਸਬੁੱਕ ਤੇ।
ਅੱਛਾ। ਅੱਛਾ।
ਉਹ ਸਾਡੇ ਸੱਜਣਾ ਨੇ ਫਿਰ ਜਿਵੇਂ ਜਿਵੇਂ ਪਤਾ ਲੱਗਿਆ ਉਹਨਾਂ ਨੂੰ, ਉਹਨਾਂ ਨੇ ਫੋਨ ਕਰਨਾ ਸ਼ੁਰੂ ਕੀਤਾ ਸਾਨੂੰ ਵੀ ਆਹ ਬੰਦਾ ਹੈਗਾ ਤੇ ਇਹਦਾ ਘਰ ਵੀ ਦੱਸਿਆ, ਸਾਰਾ ਕੁਝ ਦੱਸਿਆ।
ਹਾਂ। ਅੱਛਾ ਜੀ। ਅੱਛਾ, ਜੇ ਆਪਾਂ ਗੱਲ ਕਰੀਏ ਕੀਮਤ ਦੀ, ਕਿਹੜੀ ਕੀਮਤ ਦੇ ਸੂਟ ਹੈਗੇ ਸਾਨੂੰ?
ਹਾਂਜੀ। ਕੀਮਤ ਜੀ ਅੱਠ ਦੋ ਸੂਟ ਤਾਂ ਹੈਗੇ ਨੇ 11 1100 ਦੇ, ਇੱਕ ਹੈਗਾ 700 ਦਾ।
ਅੱਛਾ। ਅੱਛਾ ਜੀ।
ਬਾਕੀ ਜਿਹੜੇ ਪਹਿਲੇ ਵਾਲੇ ਨੇ ਉਹ 700, 650।
ਵੀ ਮਿਕਸ ਹੈਗੇ ਸੀ?
ਮਿਕਸ ਹੈਗੇ।
ਕੀ ਕਾਰਨ ਮੰਨਦੇ ਹੋ ਇਹ ਚੋਰੀ ਦਾ ਜੀ?
ਅੱਛਾ।
ਚੋਰੀ, ਨਸ਼ਾ, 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 ਨਸ਼ਾ ਤਾਂ ਛੱਡ ਨਹੀਂ ਸਕਦੇ।
ਹੁਣ ਫਿਰ ਕੀ ਕਾਰਵਾਈ ਕਰਵਾਉਣ ਜਾ ਰਹੇ ਹੋ?
ਕਰਵਾਈ ਕਰਵਾਈ ਕਰਾਈ ਕਰਾਵਾਂਗੇ।
ਹਾਂ, ਨਹੀਂ ਕੀਤਾ ਹੈ ਪੁਲਿਸ ਨੂੰ?
FIR, ਹਾਂ, FIR ਆਪਣੀ ਲਿਖਾਈ ਹੋਈ ਹੈ, ਆਪਾਂ ਨੇ ਰਿਟਰਨ ਵਾਪਸ ਦਿੱਤੀ ਹੈ ਉਹਨਾਂ ਨੇ।
ਅੱਛਾ, ਇਹ ਹੁਣ ਗ੍ਰਿਫਤਾਰ, ਸੌਰੀ, ਪਕੜੇ 'ਚ ਕਿਵੇਂ ਆਇਆ?
ਪਕੜ ਚ ਨੂੰ ਅਸੀਂ ਸਵੇਰ ਦਾ ਹੀ ਲੱਭਦੇ ਪਏ ਹਾਂ।
ਅੱਛਾ ਜੀ।
ਸਾਡੇ ਦੋ ਬੰਦੇ ਇਹਦੇ ਮਗਰ ਹੀ ਹੈਗੇ ਨੇ ਸਵੇਰ ਦੇ।
ਅੱਛਾ ਜੀ, ਇਹ ਕਿੱਥੇ ਪਕੜਿਆ ਹੁਣ?
ਇਹਨੂੰ ਇੱਥੇ ਆ ਆਪਣੇ ਊਜਾ ਪੈਟਰੋਲ ਪੰਪ ਦੇ ਕੋਲ।
ਅੱਛਾ ਜੀ।
ਕਿੱਥੋਂ ਰਹਿਣ ਵਾਲਾ, ਕੁਝ ਪਤਾ ਲੱਗਿਆ ਜੀ?
ਇਹ ਜੀ ਆਪਣੇ ਕੀ ਨਾਮ ਦਾ ਸ਼ਿਵਰਤਨ ਹਸਪੀਟਲ ਹੈ ਨਾ ਜੀ, ਉਹਦੇ ਨਾਲ ਹੀ ਹੈਗਾ ਦੋ ਸੌੜੀ ਜੀ ਬੰਦ ਗਲੀ ਹੈਗੀ, ਉੱਥੇ ਰਹਿੰਦੇ, ਲੋਕਲ ਹੀ ਹੈ।
ਹਾਂਜੀ। ਅੱਛਾ, ਲੋਕਲ ਹੀ ਹੈ ਯਾਨੀ ਕਿ। ਜੀ।
ਬਾਕੀ ਇਹ ਘਰ ਦੇ ਕਹਿੰਦੇ ਨੇ ਅਸੀਂ ਬੇਦਖਲ ਕੀਤਾ ਹੈ, ਰਹਿੰਦਾ ਘਰ ਵਿੱਚ ਹੀ ਇਹ, ਰੋਟੀ ਉੱਥੋਂ ਖਾਂਦਾ ਹੈ, ਫਿਰ ਬੇਦਖਲ ਕਿਹਦਾ ਕੀਤਾ ਹੈ ਇਹਨੂੰ?
ਹੂੰ ਹੂੰ।
ਕਹਿੰਦਾ ਮਾਂ ਪਿਓ ਸਾਰੀ ਕਮਾਈ ਖਾਂਦੇ ਪਏ ਨੇ ਦੀ। ਜਦੋਂ ਬਦਖਲ ਕੀਤਾ ਤਾਂ ਘਰ ਦੇ 'ਚ ਰੱਖਣ ਦਾ ਤੋਕੀ ਕੋਣੀ, ਰੋਟੀ ਪਾਣੀ ਦੇਣ ਦਾ ਮਤਲਬ ਹੀ ਕੋਣੀ ਇਹਨੂੰ।
ਹੁਣ ਕੀ ਕੰਪਲੇਂਟ ਕਰੋਗੇ?
ਕੰਪਲੇਂਟ ਕੀਤੀ ਹੋਈ ਹੈ ਜੀ।
ਅੱਛਾ।
ਕੰਪਲੇਂਟ ਆਲਰੇਡੀ ਕੀਤੀ ਹੋਈ ਹੈ।
ਫਿਰ ਹੁਣ ਪੁਲਿਸ ਦੇ ਹਵਾਲੇ ਕਰੋਗੇ?
ਮੈਂ ਪ੍ਰਗਟ ਸਿੰਘ ਨੂੰ ਦੋ ਵਾਰੀ ਫੋਨ ਕੀਤਾ, ਉਹ ਇਸ ਵੇਲੇ ਡਿਊਟੀ ਤੇ ਨਹੀਂ ਹੋਣਾ।
ਜੀ।
ਤੇ ਬਾਕੀ ਇਹ ਕਰਨੇ ਪੀਸੀਆਰ ਨੂੰ ਫੋਨ ਕਰਨੇ ਆ, ਨੰਬਰ ਲੈ ਕੇ।
ਅੱਛਾ ਜੀ।
ਤੁਹਾਡੇ ਕੋਲ ਨੰਬਰ ਹੋਣਾ, ਤੁਹਾਡੇ ਕੋਲ ਲੈ ਲਾਂਗੇ।
ਠੀਕ। ਦੁਕਾਨਦਾਰਾਂ ਨੂੰ ਕੀ ਸੰਦੇਸ਼ ਦਿਓਗੇ? ਅੱਜ ਕੱਲ ਦੁਕਾਨਦਾਰੀ ਕਿੰਨੀ ਕੁ ਔਖੀ ਹੋ ਗਈ?
ਦੁਕਾਨਦਾਰਾਂ ਨੂੰ ਦੇਣ ਨੂੰ ਵੀ ਕਿਸੇ ਤੇ ਵਿਸ਼ਵਾਸ ਨਾ ਕਰੋ। ਹੁਣ ਜਿਸ ਤਰ੍ਹਾਂ ਇਹਨੇ ਅਪ ਟੂ ਰੇਟ ਬਣਾਇਆ ਸੀ, ਜੇ ਕੋਈ ਇਹਦੇ ਤੇ ਮਤਲਬ ਕਿ ਕੋਈ ਖਲੋਤਾ ਹੋਵੇ ਨਾ ਇਹਦੇ ਕੋਲ, ਇਹਨੂੰ ਚੋਰ ਸਾਬਤ ਨਹੀਂ ਕਰੇਗਾ ਕੋਈ।
ਬਾਬੂ ਜੀ, ਇੱਕ ਗੱਲ ਕਰਾਂ ਵੀ ਦੁਕਾਨ ਤੇ ਤਾਂ ਆਉਣਾ 100 ਬੰਦੇ ਨੇ,
ਜਵਾਕ ਤੁਹਾਡਾ ਬਾਹਰ ਖੜਾ ਸੀ ਇਹਨੂੰ।
ਦੁਕਾਨ ਤੇ ਤਾਂ ਆਉਣਾ 100 ਬੰਦੇ ਨੇ, ਤੇ ਇਹ ਜਿਹੇ ਬੰਦੇ ਨੇ ਤਾਂ ਇੱਕ ਅੱਧੇ ਨੇ ਆਉਣਾ ਹੈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਬਾਕੀ ਤਾਂ ਜਿਵੇਂ ਆਪਾਂ ਕਹਿੰਦੇ ਦੁਕਾਨਦਾਰੀ ਦੇ ਵਿੱਚ ਤਾਂ ਗਾਹਕ ਭਗਵਾਨ ਦਾ ਰੂਪ ਹੈ।
ਬਾਕੀ ਪਤਾ ਕੀ ਹੈ, ਸਾਡੇ ਸਾਡੇ ਕੈਮਰੇ ਲੱਗੇ ਹੋਏ ਨੇ, ਸਿਰਫ ਇੱਕ ਕੱਪੜੇ ਦੀ ਦੁਕਾਨ ਦੇ ਅੰਦਰ ਨਹੀਂ ਲੱਗੇ ਹੋਏ, ਬਾਕੀ ਬਾਹਰ ਮੋਬਾਈਲ ਵਾਲੀ ਦੁਕਾਨ ਤੇ ਲੱਗੇ ਹੋਏ ਨੇ, ਗਲੀ 'ਚ ਤੋਂ ਕੈਮਰੇ ਲੱਗੇ ਹੋਏ ਨੇ। ਜਵਾਕ 5-3 ਮਿੰਟ ਹੀ ਪਹਿਲੇ ਆਇਆ ਹੈ ਤੇ ਉਹਨੂੰ ਵੀ ਲੈ ਜਾਂਦਾ ਚੱਕ ਕੇ, ਗੁੜੀਆ ਹੈਗੀ ਸੀ 3 ਸਾਲ ਦੀ।
ਅੱਛਾ ਜੀ। ਅੱਛਾ।
ਤੇ ਫਿਰ ਅਸੀਂ ਕਿੱਥੇ ਜਾਈਏ?
ਉਦੋਂ ਨੇੜੇ ਕੋਈ ਨਹੀਂ ਸੀ ਫੈਮਿਲੀ ਦਾ ਮੈਂਬਰ?
ਕੋਈ ਵੀ ਨਹੀਂ ਸੀ, ਸਾਰੇ ਅੰਦਰ ਹੀ।
ਠੀਕ ਹੈ ਜੀ।
ਇਹ ਆਰੀ ਦੁਕਾਨ ਤੇ ਕੰਮ ਕਰਦਾ ਪਿਆ ਸੀ ਤੇ ਮੈਂ ਆਦਾ ਅੰਦਰ ਗਿਆ ਸੀ, ਦੁੱਧ ਦੁੱਧ ਦਿੱਤਾ, ਦੁੱਧ ਦੇ ਕੇ ਤੇ ਵਾਪਸ ਆਇਆ ਮੈਂ। ਇਸ ਤੋਂ ਬਾਅਦ ਇਹ ਚੱਕ ਕੇ ਲੈ ਗਿਆ। ਇਹਨੂੰ ਵੀਡੀਓ ਬਣਾ ਲਓ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।